ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਸਾਵਣ ਮਹੀਨਾ ਸ਼ੁਰੂ ਹੋਣ ਵਾਲਾ ਹੈ ਤੇ ਜੇਕਰ ਤੁਸੀਂ ਸੰਗਰਾਂਦ ਵਾਲੇ ਦਿਨ ਤੱਕ ਇਸ ਸਮੇਂ ਤੇ ਵਿਧੀ ਦੇ ਨਾਲ ਮੂਲਮੰਤਰ ਦਾ ਜਾਪ ਕਰ ਲੈਂਦੇ ਹੋ, ਕਿਸਮਤ ਬਦਲਦਿਆਂ ਦੇਰ ਨਹੀਂ ਲੱਗਣੀ, ਕਿਉਂਕਿ ਇਹ ਤਾਂ ਬਾਬਾ ਜੀ ਦੇ ਬਚਨ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਬਾਬਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਮੂਲਮੰਤਰ ਦੀ ਸ਼ਕਤੀ ਬਾਰੇ ਦੱਸਣ ਵਾਲੇ ਹਾਂ ਜੀ। ਸਾਧ ਸੰਗਤ ਜੀ, ਮੂਲਮੰਤਰ ਦੇ ਵਿੱਚ ਕਿੰਨੀ ਕੁ ਸ਼ਕਤੀ ਹੈ। ਮੂਲਮੰਤਰ ਤਾਂ ਖੁਦ ਦੇ ਵਿੱਚ ਹੀ ਇੱਕ ਬੜਾ ਹੀ ਵੱਡਾ ਮੰਤਰ ਹੈ, ਤਾਂ ਖੁਦ ਦੇ ਵਿੱਚ ਹੀ ਬਹੁਤ ਵੱਡਾ ਮੰਤਰ ਹੋਣ ਦੇ ਕਰਕੇ ਇਸ ਨੂੰ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਨਾਮ ਨੂੰ ਜਪੋਗੇ, ਇਸ ਦਾ ਜਾਪ ਤੁਹਾਨੂੰ ਵਾਰ-ਵਾਰ ਹੋਰ ਜ਼ਿਆਦਾ ਕਰਨਾ ਚਾਹੀਦਾ ਹੈ। ਆਦਿ ਸੱਚ, ਜੁਗਾਦ ਸੱਚ, ਸੱਚ ਹੀ ਇਹ ਜੁਗਾਂ ਜੁਗਾਂਤਰਾਂ ਤੋਂ ਸੱਚ ਹੀ ਹੈ। ਹੈਪੀ ਸੱਚ, ਇਹ ਅੱਜ ਵੀ ਸੱਚ ਹੈ ਤੇ ਕੱਲ੍ਹ ਵੀ ਸੱਚ ਹੈ ਤੇ ਆਉਣ ਵਾਲੇ ਕੱਲ੍ਹ ਦੇ ਵਿੱਚ ਵੀ ਸੱਚ ਹੀ ਰਹੇਗਾ। ਨਾਨਕ ਹੋਸੀ ਵੀ ਸੱਚ। ਅਕਾਲ ਪੁਰਖ ਨਾਨਕ ਦੀ ਲਿਖੀ ਹੋਈ ਬਾਣੀ ਸਦਾ ਸਦਾ ਹੀ ਸੱਚ ਹੈ। ਮੂਲਮੰਤਰ ਦਾ ਜਾਪ ਸਾਨੂੰ ਸ਼ਕਤੀਸ਼ਾਲੀ ਬਣਾ ਦਿੰਦਾ ਹੈ। ਜੋ ਇਨਸਾਨ ਆਖਦੇ ਹਨ ਜੀ ਸਾਡੇ ਕੋਲ ਸਮਾਂ ਨਹੀਂ, ਉਹਨਾਂ ਨੂੰ ਮੂਲਮੰਤਰ ਦਾ ਜਾਪ ਕਰਦਿਆਂ ਹੋਇਆਂ ਬਹੁਤ ਹੀ ਸਕੂਨ ਮਿਲੇਗਾ ਜੇਕਰ ਉਹ ਕਰਨਾ ਸ਼ੁਰੂ ਕਰ ਦੇਣ। ਉਹ ਤਾਂ ਨਿਤਨੇਮ ਵੀ ਕਰ ਸਕਦੇ ਹਨ। ਨਿਤਨੇਮ ਤੋਂ ਭਾਵ ਕਿ ਤੁਰਦਿਆਂ ਫਿਰਦਿਆਂ ਵੀ ਉਹ ਮੂਲਮੰਤਰ ਦਾ ਜਾਪ ਕਰ ਸਕਦੇ ਹਨ, ਜਦੋਂ ਮਰਜ਼ੀ ਕਰ ਸਕਦੇ ਹਨ। ਸਿੰਘ ਸ਼ਹੀਦ ਫਿਰ ਤੁਹਾਡੇ ਆਸ-ਪਾਸ ਪਹਿਰਾ ਲਗਾ ਦੇਣਗੇ। ਜਦੋਂ ਤੁਸੀਂ ਮੂਲਮੰਤਰ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਮੂਲਮੰਤਰ ਦੀ ਆਵਾਜ਼ ਸੁਣ ਕੇ ਤੁਹਾਡੇ ਆਲੇ ਦੁਆਲੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ, ਜੋ ਕਿ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਤੋਂ ਬਚਾ ਸਕਦਾ ਹੈ। ਤੁਸੀਂ ਮੁਸ਼ਕਿਲ ਦੇ ਨਾਲ ਬੜੀ ਦ੍ਰਿੜਤਾ ਦੇ ਨਾਲ ਉਸ ਦੇ ਨਾਲ ਫਿਰ ਨਜਿੱਠ ਸਕਦੇ ਹੋ। ਤੁਸੀਂ ਸਬਰ ਤੇ ਸੰਤੋਖ ਤੇ ਸਹਿਣਸ਼ੀਲਤਾ ਵਾਲੇ ਅੰਦਰੋਂ ਅੰਦਰੀ ਬਣ ਜਾਓਗੇ। ਤੁਸੀਂ ਅੰਦਰ ਤੋਂ ਮਜ਼ਬੂਤ ਹੋ ਜਾਓਗੇ। ਆਪਾਂ ਨੂੰ ਇਹ ਜੂਨ ਜਿਹੜੀ ਮਿਲੀ ਹੈ ਨਾ ਜੀ, ਇਹ ਤਾਂ ਨਾਮ ਜਪਣ ਲਈ ਮਿਲੀ ਹੈ, ਕਿਰਤ ਕਰਨ ਦੇ ਲਈ ਮਿਲੀ ਹੈ। ਜੇਕਰ ਸਾਡੇ ਤੋਂ ਪੰਜ ਬਾਣੀਆਂ ਦਾ ਪਾਠ ਪੜ੍ਹ ਨਹੀਂ ਹੁੰਦਾ ਤਾਂ ਮੂਲਮੰਤਰ ਦਾ ਜਾਪ ਹੀ ਕਰ ਲੈਣਾ ਚਾਹੀਦਾ ਹੈ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੋਵੇਗਾ ਕਿ ਸਭ ਤੋਂ ਪਹਿਲਾਂ ਪੁਰਾਣਿਆਂ ਸਮਿਆਂ ਦੇ ਵਿੱਚ ਜਦੋਂ ਪੜ੍ਹਾਈ ਨਹੀਂ ਸੀ ਹੁੰਦੀ, ਸਾਡੇ ਬਜ਼ੁਰਗ ਅਨਪੜ੍ਹ ਹੁੰਦੇ ਸਨ, ਉਸ ਸਮੇਂ ਵੀ ਵਾਹਿਗੁਰੂ, ਗੁਰਮੰਤਰ, ਮੂਲਮੰਤਰ ਦਾ ਜਾਪ ਬਹੁਤ ਜ਼ਿਆਦਾ ਕਰਦੇ ਹੁੰਦੇ ਸੀ।
ਮੂਲ ਮੰਤਰ ਦੇ ਵਿੱਚ ਇੰਨੀ ਕੁ ਸ਼ਕਤੀ ਹੈ ਕਿ ਜਿਹੜੇ ਸਾਡੇ ਸ਼ਹੀਦ ਸਿੰਘ ਹਨ, ਇਸ ਦੇ ਜਾਪ ਕਰਕੇ ਹੀ ਬਹੁਤ ਸਾਰੀਆਂ ਉਹਨਾਂ ਨੇ ਜੰਗਾਂ ਲੜੀਆਂ ਹੋਈਆਂ ਸਨ ਤੇ ਜੰਗਾਂ ਲੜਦਿਆਂ ਹੋਇਆਂ ਤਸੀਹਿਆਂ ਨੂੰ ਝੱਲ ਗਏ ਸਨ। ਉਹਨਾਂ ਨੂੰ ਵੀ ਪਤਾ ਹੀ ਹੋਵੇਗਾ ਕਿ ਕਿੰਨੀ ਸ਼ਕਤੀ ਹੈ ਮੂਲ ਮੰਤਰ ਦੇ ਜਾਪ ਵਿੱਚ। ਤੇ ਤੁਹਾਨੂੰ ਵੀ ਪਤਾ ਚੱਲ ਗਿਆ ਹੋਵੇਗਾ ਕਿ ਜੇਕਰ ਅਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਈਏ, ਸਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਸਾਰੇ ਹੀ ਦੁੱਖ ਤੇ ਕਸ਼ਟ ਕੱਟੇ ਜਾਣਗੇ। ਸਾਧ ਸੰਗਤ ਜੀ, ਇਹ ਮੈਂ ਨਹੀਂ ਆਖ ਰਹੀ ਕਿ ਤੁਸੀਂ ਬਿਲਕੁਲ ਹੀ ਨਹੀਂ ਤੁਹਾਨੂੰ ਦੁੱਖ ਆਉਣਗੇ, ਕਿਉਂਕਿ ਜੋ ਮਨੁੱਖ ਨੂੰ ਸਰੀਰ ਮਿਲਿਆ ਹੈ ਇਹਦੇ ਦੋ ਪਹਿਲੂ ਹਨ, ਦੁੱਖ ਅਤੇ ਸੁੱਖ, ਜੋ ਸਾਡੇ ਕਰਮਾਂ ਦੇ ਹਿਸਾਬ ਨਾਲ ਹੀ ਸਾਨੂੰ ਮਿਲਦੇ ਰਹਿੰਦੇ ਹਨ। ਸਾਡੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਹਨ। ਜਦੋਂ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ, ਤੁਹਾਡਾ ਜਿਹੜਾ ਦੁੱਖ ਵੱਡਾ ਹੈ ਛੋਟਾ ਕਰਕੇ ਗੁਰੂ ਜੀ ਤੁਹਾਡੇ ਅੱਗੇ ਪੇਸ਼ ਕਰ ਦੇਣਗੇ, ਜਿਸ ਨੂੰ ਤੁਹਾਨੂੰ ਨਜਿੱਠਣ ਦੇ ਵਿੱਚ ਤੁਹਾਡੇ ਸਰੀਰ ਵਿੱਚ ਖੁਦ ਹੀ ਤਾਕਤ ਆ ਜਾਵੇਗੀ। ਉਹ ਤੁਸੀਂ ਬੜੀ ਹੀ ਸੁਖਾਈ ਤਰੀਕੇ ਦੇ ਨਾਲ ਆਪਣੇ ਗੁਰੂ ਦਾ ਨਾਮ ਜਪ ਕੇ ਘੱਟ ਕਰ ਲਓਗੇ। ਇਸੇ ਹੀ ਤਰ੍ਹਾਂ ਇੱਕ ਵਾਰ ਇੱਕ ਸੰਤ ਮਹਾਤਮਾ ਜੀ, ਜੋ ਬਹੁਤ ਹੀ ਰਿੱਧੀਆਂ ਸਿੱਧੀਆਂ ਜਾਣਦੇ ਸਨ, ਕਰਨੀ ਵਾਲੇ ਸਨ, ਉਹ ਰਿੱਧੀਆਂ ਸਿੱਧੀਆਂ ਇੰਨੀਆਂ ਕੁ ਜਾਣਦੇ ਸਨ ਕਿ ਹਰ ਬੰਦੇ ਨੂੰ ਮੌਤ ਦੇ ਘਾਟ ਵੀ ਉਤਾਰ ਦਿੰਦੇ ਸਨ। ਉਸ ਸਮੇਂ ਨਾਲ ਲੋਕ ਦਾਤਣ ਕਰਿਆ ਕਰਦੇ ਸਨ। ਜਦੋਂ ਕਿਸੇ ਨੂੰ ਆਵਾਜ਼ ਮਾਰਦਾ ਕਿ ਮੈਨੂੰ ਦਾਤਣ ਲਿਆ ਦਿਓ, ਤਾਂ ਉਹ ਦਾਤਣ ਦੇਣ ਲਈ ਪੰਜ ਬੰਦਿਆਂ ਨੂੰ ਨਾਲ ਸੱਦਾ ਦਿੰਦਾ। ਉਸ ਨੂੰ ਕਹਿੰਦਾ ਕਿ ਇਹ ਧਾਗਾ ਫੜਿਓ, ਇਸ ਦੇ ਇੱਕ ਡੋਰੀ ਬਣਵਾ ਦਿਓ, ਦੋ ਮੇਰੇ ਨਾਲ। ਜਦੋਂ ਬੰਦਾ ਧਾਗਾ ਫੜ ਕੇ ਉਸ ਨੂੰ ਡੋਰੀ ਬਣਾਉਣ ਲੱਗਦਾ, ਉਹ ਆਪਣੀ ਸਾਈਡ 'ਤੇ ਜਦੋਂ ਡੋਰੀ ਬਣ ਜਾਂਦੀ ਤੇ ਆਪਣੇ ਮੰਤਰਾਂ ਦੇ ਨਾਲ ਉਸ ਡੋਰੀ ਨੂੰ ਛੱਡਦਾ, ਉਸ ਦੇ ਗਲੇ ਦੇ ਵਿੱਚ ਉਹ ਡੋਰੀ ਫਿਰ ਜਾਂਦੀ, ਉਸ ਬੰਦੇ ਦੀ ਉਸੇ ਹੀ ਸਮੇਂ ਮੌਕੇ 'ਤੇ ਮੌਤ ਹੋ ਜਾਂਦੀ। ਇੱਕ ਵਾਰ ਫਿਰ ਉਸਨੇ ਇੱਦਾਂ ਹੀ ਗੁਰੂ ਦੇ ਸਿੱਖ ਦੇ ਨਾਲ ਕੀਤਾ, ਜੋ ਹਰ ਰੋਜ਼ ਮੂਲ ਮੰਤਰ ਦਾ ਜਾਪ ਕਰਦਾ ਸੀ। ਉਸਨੇ ਉਸ ਸਿੱਖ ਨੂੰ ਕਿਹਾ ਕਿ ਤੁਸੀਂ ਮੈਨੂੰ ਇੱਕ ਦਾਤਣ ਲਿਆ ਦਿਓਗੇ, ਮੈਨੂੰ ਦਾਤਣ ਚਾਹੀਦੀ ਹੈ। ਉਸਨੇ ਦਾਤਣ ਇੱਕ ਦੀ ਥਾਂ ਦੋ ਲਿਆ ਦਿੱਤੀਆਂ ਤੇ ਸਿੱਖ ਨੇ ਕਿਹਾ ਕਿ ਸਿਰ ਮੱਥੇ ਤੁਹਾਡਾ ਹੁਕਮ। ਉਹ ਮੂਲ ਮੰਤਰ ਦਾ ਜਾਪ ਕਰਦੇ ਕਰਦੇ ਉਸ ਸੰਤ ਦੇ ਲਈ ਦਾਤਣ ਲੈਣ ਚਲਿਆ ਗਿਆ। ਉਹ ਸੰਤ ਆਪਣੇ ਤੰਤਰਾਂ ਮੰਤਰਾਂ ਵਿੱਚ ਬਿਜ਼ੀ ਹੋ ਗਿਆ। ਉਸਨੇ ਆਪਣੇ ਕੋਲ ਇੱਕ ਡੋਰੀ ਰੱਖ ਲਈ, ਜਿਸ ਡੋਰੀ ਦੇ ਨਾਲ ਹੁਣ ਉਹ ਲੋਕਾਂ ਨੂੰ ਮਾਰਦਾ ਸੀ। ਜਦੋਂ ਗੁਰਸਿੱਖ ਉਸ ਦੇ ਲਈ ਦਾਤਣ ਕੋਲ ਲੈ ਕੇ ਆਇਆ ਤੇ ਉਸਨੇ ਉਸ ਨੂੰ ਦਾਤਣ ਫੜਾ ਦਿੱਤੀ। ਪਹਿਲਾਂ ਦੀ ਤਰ੍ਹਾਂ ਸਾਧੂ ਨੇ ਉਸ ਸਿੱਖ ਨੂੰ ਵੀ ਕਿਹਾ, ਇਹ ਡੋਰੀ ਮੇਰੇ ਨਾਲ ਵਟਾ ਦਿਓ। ਸਿੱਖ ਨੇ ਉਸ ਡੋਰੀ ਨੂੰ ਫੜਿਆ ਤੇ ਉਸ ਨੂੰ ਵੱਟ ਦੇਣਾ ਸ਼ੁਰੂ ਕਰ ਦਿੱਤਾ। ਦੂਸਰੀ ਸਾਈਡ ਤੋਂ ਸੰਤ ਨੇ ਵੀ ਵੱਟ ਦੇਣਾ ਸ਼ੁਰੂ ਕਰ ਦਿੱਤਾ ਤੇ ਆਪਣੇ ਤੰਤਰਾਂ ਮੰਤਰਾਂ ਨੂੰ ਬੋਲਣਾ ਸ਼ੁਰੂ ਕਰ ਦਿੱਤਾ।
ਉਸ ਸਿੱਖ ਨੇ ਆਪਣੇ ਮਨ ਦੇ ਵਿੱਚ ਹੀ ਮੂਲ ਮੰਤਰ ਦਾ ਜਾਪ ਕਰਨਾ ਨਾ ਛੱਡਿਆ, ਕਿਉਂਕਿ ਉਹ ਤਾਂ ਹਰ ਰੋਜ਼ ਦਾ ਨੇਮੀ ਸੀ, ਮੂਲ ਮੰਤਰ ਦਾ ਜਾਪ ਕਰਦਾ ਸੀ। ਉਸ ਸੰਤ ਨੇ ਜਦੋਂ ਡੋਰੀ ਪੂਰੀ ਵੱਟ ਲਈ ਤੇ ਉਸਨੇ ਆਪਣੀ ਸਾਈਡ ਤੋਂ ਉਸ ਡੋਰੀ ਨੂੰ ਛੱਡ ਦਿੱਤਾ। ਜਦੋਂ ਕਿ ਉਹ ਗੁਰਸਿੱਖ ਦੇ ਦੋ ਵਾਲੀ ਸਾਈਡ ਵਾਲੀ ਡੋਰੀ ਜਿਹੜੀ ਸੀ, ਉਹ ਉਲਟ ਘੁੰਮ ਕੇ ਉਸ ਹੀ ਸੰਤ ਦੀ ਗਰਦਨ ਤੇ ਜਾ ਪਈ। ਉਸ ਸੰਤ ਦੀ ਗਰਦਨ ਧੜ ਨਾਲੋਂ ਵੱਖਰੀ ਹੋ ਗਈ। ਫਿਰ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਨੂੰ ਇਸ ਮੰਤਰ ਦਾ, ਮੂਲ ਮੰਤਰ ਦੇ ਜਾਪ ਦੀ ਸ਼ਕਤੀ ਦਾ ਪਤਾ ਨਹੀਂ ਸੀ। ਸੋ ਸਾਧ ਸੰਗਤ ਜੀ, ਇਸ ਕਹਾਣੀ ਰੂਪੀ ਸਾਖੀ ਤੋਂ ਪਤਾ ਤੁਹਾਨੂੰ ਲੱਗ ਹੀ ਗਿਆ ਹੋਵੇਗਾ ਕਿ ਮੂਲ ਮੰਤਰ ਦੇ ਜਾਪ ਵਿੱਚ ਕਿੰਨੀ ਸ਼ਕਤੀ ਹੈ। ਉਸ ਵੀਰ ਨੂੰ ਆਪਣੀ ਮੁਸ਼ਕਲ ਦਾ ਤਾਂ ਪਤਾ ਨਾ ਹੋਣ ਦੇ ਬਾਵਜੂਦ ਵੀ ਮੂਲ ਮੰਤਰ ਨੇ ਉਸ ਦੇ ਅੱਗੇ ਆਣ ਕੇ ਉਸ ਦੀ ਰੱਸੀ ਦਾ ਰੁੱਖ ਮੋੜ ਦਿੱਤਾ। ਸਾਨੂੰ ਸਾਰਿਆਂ ਨੂੰ ਮੂਲ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ। ਇਸ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਮੂਲ ਮੰਤਰ ਸਾਡੇ ਕੋਲ ਨਹੀਂ ਹੁੰਦਾ, ਅਸੀਂ ਬੜੇ ਬਿਜ਼ੀ ਹਾਂ ਜੀ। ਤੁਸੀਂ ਚਾਹੇ ਕਿੰਨਾ ਵੀ ਵੱਡਾ ਕੰਮ ਭਾਵੇਂ ਕਿਉਂ ਨਾ ਕਰਦੇ ਹੋਵੋ, ਪਰ ਤੁਸੀਂ ਮੂਲ ਮੰਤਰ ਦਾ ਜਾਪ ਆਪਣੇ ਮਨ ਵਿੱਚ ਕਰਨਾ ਸ਼ੁਰੂ ਕਰ ਦਿਓ। ਥੋੜ੍ਹਾ ਸਮਾਂ ਤਾਂ ਤੁਹਾਨੂੰ ਔਖਾ ਲੱਗੇਗਾ, ਹੌਲੀ ਹੌਲੀ ਤੁਹਾਨੂੰ ਐਕਸਪੀਰੀਅੰਸ ਹੋ ਜਾਵੇਗਾ। ਫਿਰ ਤੁਹਾਨੂੰ ਖੁਦ ਹੀ ਪਾਠ ਕਰਨ ਨੂੰ ਦਿਲ ਕਰੇਗਾ। ਖੁਦ ਹੀ ਤੁਸੀਂ ਤੁਰਦਿਆਂ ਫਿਰਦਿਆਂ ਮਨ ਦੇ ਵਿੱਚ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ। ਵੈਸੇ ਤਾਂ ਤੁਹਾਨੂੰ ਹਰ ਰੋਜ਼ 108 ਵਾਰ ਮੂਲ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ। ਇਸੇ ਹੀ ਤਰ੍ਹਾਂ ਇੱਕ ਵਾਰ ਦੀ ਗੱਲ ਹੈ, ਦੋ ਔਰਤਾਂ, ਇੱਕ ਹਿੰਦੂ ਔਰਤ ਸੀ ਤੇ ਇੱਕ ਸਿੱਖ ਔਰਤ ਸੀ। ਜਿਹੜੀ ਸਿੱਖ ਔਰਤ ਸੀ, ਉਹ ਆਪਣੇ ਗੁਰੂ ਤੇ ਬੜਾ ਵਿਸ਼ਵਾਸ ਰੱਖਦੀ ਸੀ, ਆਪਣੇ ਘਰ ਦੇ ਉੱਤੇ ਆਉਣ ਵਾਲੀ ਹਰ ਮੁਸ਼ਕਿਲ ਨੂੰ ਨਜਿੱਠ ਲੈਂਦੀ ਸੀ। ਜਿਹੜੀ ਹਿੰਦੂ ਔਰਤ ਸੀ, ਉਹ ਥੋੜ੍ਹਾ ਪਰਮਾਤਮਾ ਦਾ ਨਾਮ ਘੱਟ ਜਪਦੀ ਸੀ। ਉਹਦੇ ਘਰ ਆਪਣੇ ਤਿੰਨ ਪੁੱਤਰਾਂ ਨੇ ਜਨਮ ਲਿਆ, ਪਰ ਤਿੰਨੋਂ ਹਿੰਦੂ ਔਰਤ ਦੇ ਪੁੱਤਰ ਮਰ ਜਾਂਦੇ ਸੀ। ਜਨਮ ਤੋਂ ਬਾਅਦ ਉਹ ਇਸ ਗੱਲ ਤੋਂ ਬੜੀ ਪਰੇਸ਼ਾਨ ਸੀ। ਇੱਕ ਦਿਨ ਜਦੋਂ ਆਪਣੀ ਗਵਾਂਢਣ ਸਿੱਖ ਭੈਣ ਦੇ ਕੋਲ ਗਈ, ਉਹਨੇ ਆਪਣਾ ਸਾਰਾ ਦੁੱਖ ਉਸ ਨੂੰ ਦੱਸਿਆ। ਉਸ ਸਿੱਖ ਭੈਣ ਨੇ ਉਸ ਨੂੰ ਕਿਹਾ, ਆਹ ਇੱਕ ਮੂਲ ਮੰਤਰ ਦਾ ਜਾਪ ਤੈਨੂੰ ਮੈਂ ਲਿਖ ਕੇ ਦਿੰਦੀ ਹਾਂ, ਇਸ ਦਾ ਜਾਪ ਤੂੰ ਹਰ ਰੋਜ਼ ਤੇ ਸਵੇਰੇ ਸ਼ਾਮ ਨੂੰ ਕਰਿਆ ਕਰੀਂ। ਜਦੋਂ ਇਸ ਨੂੰ ਜਪੇਂਗੀ ਕਿ ਹੁਣ ਮੈਂ ਵਿਹਲੀ ਹੋ ਗਈ ਹਾਂ, ਉਸ ਸਮੇਂ ਵੀ ਤੂੰ ਇਹ ਜਾਪ ਕਰ ਸਕਦੀ ਹੈ। ਉਸ ਹਿੰਦੂ ਔਰਤ ਨੇ ਉਸ ਮੂਲ ਮੰਤਰ ਦਾ ਜਾਪ ਰੋਜ਼ ਹੀ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉਸ ਭੈਣ ਨੇ ਇੱਕ ਮਹੀਨਾ ਉਸ ਮੰਤਰ ਦਾ ਜਾਪ ਕੀਤਾ, ਭਾਵ ਕਿ ਮੂਲ ਮੰਤਰ ਦਾ ਜਾਪ ਕੀਤਾ, ਤਾਂ ਉਸ ਭੈਣ ਦੀ ਕੁੱਖ ਹਰੀ ਹੋ ਗਈ। ਉਸ ਦੇ ਘਰ ਵਿੱਚ ਬੱਚੇ ਨੇ ਜਨਮ ਲਿਆ। ਜਦੋਂ ਉਸ ਭੈਣ ਨੇ ਉਸ ਨੂੰ ਪੁੱਛਿਆ ਕਿ ਮੇਰੇ ਘਰ ਮੁੰਡਾ ਹੋਇਆ ਹੈ, ਤਾਂ ਇਸ ਮੂਲ ਮੰਤਰ ਦੇ ਜਾਪ ਕਾਰਨ ਹੀ ਹੋਇਆ ਹੈ, ਤਾਂ ਮੈਂ ਹੁਣ ਮੂਲ ਮੰਤਰ ਨੂੰ ਕਰਨਾ ਛੱਡ ਦੇਵਾਂ? ਤਾਂ ਸਿੱਖ ਭੈਣ ਨੇ ਕਿਹਾ, ਜੇਕਰ ਤੈਨੂੰ ਗੁਰੂ ਮਹਾਰਾਜ ਨੇ ਐਡੀ ਵੱਡੀ ਖੁਸ਼ੀ ਦਿੱਤੀ ਹੈ, ਇਸ ਦੀ ਤੰਦਰੁਸਤੀ ਦੇ ਲਈ, ਇਸ ਦੀ ਕਾਮਯਾਬੀ ਦੇ ਲਈ ਹੁਣ ਤੂੰ ਰੋਜ਼ ਹੀ 108 ਵਾਰ ਮੂਲ ਮੰਤਰ ਦਾ ਜਾਪ ਕਰਿਆ ਕਰ।
ਤੂੰ ਛੱਡਣਾ ਬਿਲਕੁਲ ਵੀ ਨਹੀਂ, ਕਿਉਂਕਿ ਤੂੰ 9 ਮਹੀਨੇ ਲਗਾਤਾਰ ਮੂਲਮੰਤਰ ਦਾ ਜਾਪ ਕੀਤਾ ਤੇ ਤੈਨੂੰ ਕਿੱਡੀ ਵੱਡੀ ਖੁਸ਼ੀ ਪ੍ਰਾਪਤ ਹੋ ਗਈ। ਜੇ ਤੂੰ ਹੁਣ ਹਰ ਰੋਜ਼ ਹੀ ਆਪਣੀ ਜ਼ਿੰਦਗੀ ਵਿੱਚ ਮੂਲਮੰਤਰ ਦਾ ਜਾਪ ਕਰੇਂਗੀ ਤਾਂ ਤੈਨੂੰ ਤੇਰੀ ਉਮੀਦ ਤੋਂ ਵੱਧ ਕੇ ਖੁਸ਼ੀ ਮਿਲ ਜਾਵੇਗੀ। ਸੋ ਸਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਮੂਲਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਕਿਉਂਕਿ ਮੂਲਮੰਤਰ ਦੇ ਜਾਪ ਵਿੱਚ ਬੜੀ ਵੱਡੀ ਸ਼ਕਤੀ ਹੈ। ਮੂਲਮੰਤਰ ਦਾ ਸਾਡੀ ਜ਼ਿੰਦਗੀ ਵਿੱਚ ਬੜਾ ਵੱਡਾ ਮਹੱਤਵ ਹੈ। ਮੂਲਮੰਤਰ ਸਾਰੀ ਹੀ ਗੁਰਬਾਣੀ ਦਾ ਮੁੱਢ ਹੈ। ਮੂਲਮੰਤਰ ਕਰਾਂਗੇ ਤੇ ਸਭ ਤੋਂ ਸੌਖੀ, ਕਿਉਂਕਿ ਇਹ ਬਾਣੀ ਹੈ। ਦੂਸਰੀ ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਦੇ ਰੁਝਾਨ ਵਿੱਚ ਮਨੁੱਖੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਰੁਝੇਵਿਆਂ ਵਿੱਚ ਅਸੀਂ ਉਲਝੇ ਪਏ ਹਾਂ। ਇਸ ਕਰਕੇ ਜੇ ਪੰਜ ਬਾਣੀਆਂ ਦਾ ਪਾਠ ਨਹੀਂ ਪੜ੍ਹ ਸਕਦੇ ਤਾਂ ਤਕਰੀਬਨ ਰੋਜ਼ ਹੀ ਮੂਲਮੰਤਰ ਦਾ ਜਾਪ ਕਰ ਲਿਆ ਕਰੋ, ਕਿਉਂਕਿ ਤੁਹਾਡੀ ਰੂਹ ਨੂੰ ਵੀ ਸਕੂਨ ਮਿਲ ਜਾਵੇਗਾ। ਜਦੋਂ ਰੂਹ ਨੂੰ ਸਕੂਨ ਮਿਲਦਾ ਹੈ, ਫਿਰ ਫੀਲ ਹੁੰਦਾ ਹੈ ਸਾਡੇ ਗੁਰੂ ਜੀ ਸਾਡੇ ਨਾਲ ਹਨ। ਜੇ ਅਸੀਂ ਬਾਣੀ ਤੋਂ ਦੂਰ ਜਾਈਏ ਤੇ ਸਾਨੂੰ ਇੱਦਾਂ ਫੀਲ ਹੁੰਦਾ ਹੈ ਸਾਡੇ ਕੋਈ ਨੁਕਸਾਨ ਹੋ ਰਿਹਾ ਹੈ। ਮਤਲਬ ਇਹ ਹੈ ਜੀ ਕਿ ਜਦੋਂ ਅੰਮ੍ਰਿਤ ਵੇਲੇ ਅਸੀਂ ਬਾਣੀ ਨਾਲ ਜੁੜਦੇ ਹਾਂ ਜਾਂ ਪੜ੍ਹਦੇ ਹਾਂ, ਫਿਰ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹਾਂ, ਹਰ ਕਾਰਜ ਸਫਲ ਹੋ ਜਾਂਦਾ ਹੈ। ਇੰਨਾ ਪਤਾ ਵੀ ਨਹੀਂ ਹੁੰਦਾ ਕਿ ਜਦੋਂ ਆਪਾਂ ਬਾਣੀ ਤੋਂ ਦੂਰ ਦੂਰ ਹੁੰਦੇ ਹਾਂ ਤਾਂ ਬੁੱਧੀ ਸਾਡੀ ਭ੍ਰਸ਼ਟ ਵੀ ਹੋ ਜਾਂਦੀ ਹੈ। ਬਸ ਬਿਨਾਂ ਮਤਲਬ ਵਿਸ਼ਵਾਸ ਦੇ ਨਾਲ ਅੰਮ੍ਰਿਤ ਵੇਲੇ ਦੇ ਸਮੇਂ ਬਾਣੀ ਪੜ੍ਹੋ, ਅਰਦਾਸ ਕਰੋ, ਵਾਹਿਗੁਰੂ ਜੀ ਸਾਨੂੰ ਬਾਣੀ ਦੇ ਨਾਲ ਜੋੜ ਕੇ ਰੱਖਣਗੇ, ਹਰ ਕਾਰਜ ਸਫਲੇ ਕਰ ਦੇਣਗੇ। ਜੋ ਸਾਡੇ ਲਈ ਸਹੀ ਹੋਵੇਗਾ, ਪਰਮਾਤਮਾ ਜੀ ਸਾਡੀ ਅਰਦਾਸ ਨੂੰ ਦਰਗਾਹ ਤੱਕ ਕਬੂਲ ਕਰ ਲੈਣਗੇ, ਕਿਉਂਕਿ ਵਾਹਿਗੁਰੂ ਜੀ ਉਹ ਕਰਦੇ ਹਨ ਜੋ ਸਾਡੇ ਲਈ ਸਹੀ ਹੈ। ਕਿਸੇ ਮਹਾਂਪੁਰਸ਼ ਨੇ ਕਿਹਾ ਸੀ ਕਿ ਮੂਲਮੰਤਰ ਦੇ 108 ਵਾਰ ਪਾਠ ਕਰਨੇ ਚਾਹੀਦੇ ਹਨ ਤੇ ਅਰਦਾਸ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਹਰ ਕਾਰਜ ਨੂੰ ਪੂਰਾ ਕਰ ਦਿੰਦੇ ਹਨ। ਜੋ ਇਨਸਾਨ ਤੋਂ ਤੁਹਾਨੂੰ ਉਮੀਦ ਨਹੀਂ ਹੋਵੇਗੀ, ਵਾਹਿਗੁਰੂ ਜੀ ਉਹਨਾਂ ਕਾਰਜਾਂ ਵਿੱਚ ਵੀ ਤੁਹਾਡੀ ਖੁਆਹਿਸ਼ ਪੂਰੀ ਕਰ ਦੇਣਗੇ। ਬਸ ਤੁਸੀਂ ਨਾਮ ਜਪਣਾ ਅੱਜ ਤੋਂ ਹੀ ਸ਼ੁਰੂ ਕਰ ਦਿਓ, ਬਾਣੀ ਦੇ ਨਾਲ ਜੁੜ ਜਾਓ। ਸਾਧ ਸੰਗਤ ਜੀ, ਇਸ ਤਾਂ ਤੁਹਾਨੂੰ ਅਸੀਂ ਬਸ ਪਰਮਾਤਮਾ ਜੀ ਦੇ ਨਾਲ ਜੁੜਨ ਦਾ ਇਸ਼ਾਰਾ ਹੀ ਕੀਤਾ ਹੈ। ਜੇਕਰ ਤੁਹਾਨੂੰ ਜ਼ਿੰਦਗੀ ਵਿੱਚ ਸਕੂਨ ਆਉਣਾ ਸ਼ੁਰੂ ਹੋ ਗਿਆ ਤੇ ਤੁਸੀਂ ਸੱਚੀ ਰੂਹ ਦੇ ਨਾਲ ਪਾਠ ਤੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਣਗੇ। ਸਾਧ ਸੰਗਤ ਜੀ, ਜਦੋਂ ਵੀ ਅੱਖ ਖੁੱਲ੍ਹਦੀ ਹੈ ਅਸੀਂ ਫੋਨ ਵੇਖਦੇ ਹਾਂ। ਫੋਨ ਨਹੀਂ ਵੇਖਣਾ, ਅਸੀਂ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ ਹੈ। ਤੁਹਾਡੀ ਜ਼ਿੰਦਗੀ ਵਿੱਚ ਕਿਸ ਤਰ੍ਹਾਂ ਇੱਕ ਮੈਜਿਕ ਹੋ ਜਾਵੇਗਾ। ਸਾਧ ਸੰਗਤ ਜੀ, ਇੱਕ ਵਾਰ ਮੇਰੇ ਕਹੇ ਤੇ ਤੁਸੀਂ ਰੋਜ਼ਾਨਾ ਹੀ 108 ਵਾਰ ਜਾਪ ਕਰਕੇ ਤਾਂ ਵੇਖੋ, ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਕਿੰਨੇ ਵੱਡੇ ਬਦਲਾਵ ਹੋ ਜਾਣੇ ਹਨ।
ਕਿਉਂਕਿ ਸਾਧ ਸੰਗਤ ਜੀ, ਇਹ ਬਾਬਾ ਜੀ ਦੇ ਬਚਨ ਹਨ, ਅਸੀਂ ਆਪਣੇ ਮਨੋਂ ਕੋਈ ਗੱਲ ਨਹੀਂ ਤੁਹਾਨੂੰ ਕਹਿ ਰਹੇ। ਜੇਕਰ ਤੁਸੀਂ ਪਰਮਾਤਮਾ ਜੀ ਦੀ ਕਹੀ ਹੋਈ ਗੱਲ ਨੂੰ ਸਿਰ ਮੱਥੇ ਪ੍ਰਵਾਨ ਕਰ ਲਓਗੇ ਤਾਂ ਵੇਖ ਲਿਓ ਤੁਹਾਡੀ ਜ਼ਿੰਦਗੀ ਕਿੰਨੀ ਸੁਖਾਲੀ ਹੋ ਜਾਵੇਗੀ। ਤੁਹਾਡਾ ਲੋਕ ਤੇ ਪਰਲੋਕ ਦੋਵੇਂ ਹੀ ਸਵਾਰੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।